ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਤੇ ਹਾਂਜੀ, ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਦਾ ਵੈਦਰ ਬਹੁਤ ਹੀ ਵਧੀਆ ਹੈ ਜੀ, ਹਨਾ। ਕੁਝ ਦਿਨਾਂ ਤੋਂ ਕਾਫੀ ਗਰਮੀ ਪੈ ਰਹੀ ਸੀ, ਸੋ ਫਾਈਨਲੀ ਵਾਹਿਗੁਰੂ ਜੀ ਨੇ ਠੰਡਾ ਮੌਸਮ ਕਰਤਾ। ਹੋਰ ਜੀ, ਸਭ ਠੀਕ ਠਾਕ ਨੇ? ਤੇ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਆ ਕਰੋ ਜੀ, ਤਾਂ ਕਿ ਉਹਨਾਂ ਲੋਕਾਂ ਤੱਕ ਵੀ ਪਹੁੰਚ ਸਕੇ ਜਿਨ੍ਹਾਂ ਤੱਕ ਹਜੇ ਤੱਕ ਨਹੀਂ ਪਹੁੰਚੀ ਹੈਗੀ। ਤੁਹਾਡੇ ਰਿਲੇਟਿਵ, ਤੁਹਾਡੇ ਫਰੈਂਡ ਹੋ ਗਏ, ਹਨਾ, ਸਾਰਿਆਂ ਤੱਕ ਆਪਣੀ ਵੀਡੀਓ ਪਹੁੰਚ ਸਕੇ ਜੀ। ਤਾਂ ਅੱਜ ਦੇ ਰਿਸ਼ਤੇ ਦੀ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ, ਜੋ ਆਪਣੇ ਕੋਲੇ ਅੱਜ ਡਾਟਾ ਆਇਆ ਹੋਇਆ ਜੀ, ਹਨਾ। ਜੋ ਆਪਣੇ ਕੋਲੇ ਅੱਜ ਡਾਟਾ ਆਇਆ ਹੋਇਆ ਹੈ ਜੀ, ਉਹ ਹੈ ਜੀ ਜੱਟ ਸਿੱਖ ਪਰਿਵਾਰ ਦੀ ਕੁੜੀ ਹੈ। ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ। ਏਜ ਹੈਗੀ ਹੈ ਸਤਾਈ ਅਠਾਈ ਸਾਲ ਦੇ ਨੀਅਰ ਏਜ ਉਹਦੀ, ਸਤਾਈ ਸਾਲ ਲਗਾ ਲਓ, ਕਿਉਂਕਿ ਮੇਰੇ ਕੋਲ ਫੁੱਲ ਹਜੇ ਬਾਇਓ ਡਾਟਾ ਨਹੀਂ ਆਇਆ, ਸਿਰਫ ਉਹਨਾਂ ਦੇ ਮਦਰ ਨਾਲ ਗੱਲ ਹੋਈ ਸੀ। ਉਹ ਕਹਿੰਦੇ ਸੀ ਕਿ ਸਤਾਈ ਅਠਾਈ ਸਾਲ ਦੀ ਏਜ ਹੈ ਆਪਣੀ ਕੁੜੀ ਦੀ, ਤੇ ਮੁੰਡੇ ਦੀ ਤੀਹ ਹੋ ਜਾਵੇ, ਬੱਤੀ ਹੋ ਜਾਵੇ, ਕੋਈ ਦਿੱਕਤ ਨਹੀਂ ਹੈਗੀ ਗੀ। ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ। ਤੇ ਹਾਈਟ ਕੁੜੀ ਦੀ ਹੈਗੀ ਹੈ ਪੰਜ ਜਾਂ ਪੰਜ ਇੱਕ, ਬਸ ਇੰਨੀ ਹੀ ਹੈ ਜੀ, ਹਾਈਟ ਜ਼ਿਆਦਾ ਨਹੀਂ ਹੈਗੀ ਭੈਣ ਦੀ। ਹਾਈਟ ਸਿਰਫ ਪੰਜ ਫੁੱਟ ਜਾਂ ਪੰਜ ਫੁੱਟ ਇੱਕ ਇੰਚ ਹੈ ਜੀ, ਹਨਾ। ਨਾਰਮਲ ਜੀ ਹਾਈਟ ਹੈ, ਹਾਈਟ ਵੀ ਜ਼ਿਆਦਾ ਨਹੀਂ ਹੈਗੀ। ਜੇ ਤੁਸੀਂ ਕਹੋ ਕਿ ਹਨਾ ਹਾਈਟ ਜ਼ਿਆਦਾ ਲੰਬੀ ਚਾਹੀਦੀ ਹੈ ਸਾਨੂੰ ਜਾਂ ਕੁਛ ਇੱਦਾਂ, ਹਨਾ, ਤਾਂ ਉਹੀ ਕਮੈਂਟ ਕਰਿਓ ਜਿਨ੍ਹਾਂ ਨੂੰ ਜ਼ਿਆਦਾ ਕੋਈ ਪ੍ਰੋਬਲਮ ਨਹੀਂ ਹੈਗੀ ਹਾਈਟ ਤੋਂ, ਕਿਉਂਕਿ ਜ਼ਿਆਦਾਤਰ ਮੁੰਡਿਆਂ ਨੂੰ ਹਾਈਟ ਤੋਂ ਬਹੁਤ ਪ੍ਰੋਬਲਮ ਆ ਜਾਂਦੀ ਹੈ ਜੀ, ਹਨਾ। ਜਦੋਂ ਆਪਾਂ ਉਹਨਾਂ ਨਾਲ ਕੰਟੈਕਟ ਕਰਦੇ ਹਾਂ ਤਾਂ ਉਹ ਕਹਿ ਦਿੰਦੇ ਆ ਕਿ ਨਹੀਂ ਜੀ, ਇਹ ਤਾਂ ਹਾਈਟ ਬਹੁਤ ਜ਼ਿਆਦਾ ਘੱਟ ਹੈ, ਤੇ ਸੋ ਸਾਨੂੰ ਥੋੜ੍ਹੀ ਜਿਹੀ ਹਾਈਟ ਲੌਂਗ ਚਾਹੀਦੀ ਹੈ। ਤੇ ਸੋ ਹਾਈਟ ਤੁਹਾਨੂੰ ਮੈਂ ਦੱਸਦੀ ਹਾਂ ਜੀ, ਪੰਜ ਫੁੱਟ ਜਾਂ ਪੰਜ ਇੱਕ ਹੈ, ਤੇ ਏਜ ਵੀ ਤੁਹਾਨੂੰ ਦੱਸਦੀ ਹੈ ਸਤਾਈ ਅਠਾਈ ਸਾਲ ਦੀ ਹੈ ਜੀ। ਤੇ ਏਰੀਆ ਉਹਨਾਂ ਦਾ ਹੈਗਾ ਮੁੱਦਕੀ ਤੇ ਮੋਗੇ ਦੇ ਵਿੱਚ ਆਉਂਦਾ ਹੈ ਜੀ, ਨੀਅਰ ਉਹਨਾਂ ਦਾ ਪਿੰਡ ਹੈ, ਮੋਗੇ ਦੇ ਵੀ ਨੀਅਰ ਹੀ ਆ ਜਾਂਦਾ ਹੈ ਤੇ ਮੁੱਦਕੀ ਦੇ ਬਿਲਕੁਲ ਨਾਲ ਹੈ ਜੀ ਪਿੰਡ ਉਹਨਾਂ ਦਾ। ਜੱਟ ਸਿੱਖ ਪਰਿਵਾਰ ਦੀ ਹੈ ਜੀ ਕੁੜੀ, ਤੇ ਕੁੜੀ ਇਸ ਟਾਈਮ ਆਸਟ੍ਰੇਲੀਆ 'ਚ ਹੀ ਹੈ ਜੀ। ਕੁੜੀ ਇਸ ਟਾਈਮ ਆਸਟ੍ਰੇਲੀਆ ਦੇ ਵਿੱਚ ਹੈ ਤੇ ਪੀਆਰ ਨਹੀਂ ਹੈਗੀ ਜੀ, ਵੈਸੇ ਹੈ ਆਸਟ੍ਰੇਲੀਆ 'ਚ ਹੈ, ਕਿਉਂਕਿ ਪੀਆਰ ਫਾਈਲ ਲੱਗੀ ਹੋਈ ਹੈ ਜੀ। ਹੋ ਸਕਦਾ ਹੈ ਕਿ ਕਦੋਂ ਪੀਆਰ ਆ ਜਾਵੇ, ਕੁਛ ਨਹੀਂ ਪਤਾ, ਹੋ ਸਕਦਾ ਦਸ ਦਿਨ ਦੇ ਵਿੱਚ ਪੀਆਰ ਹੋ ਜਾਵੇ, ਹਨਾ, ਮਤਲਬ ਕਿ ਪੀਆਰ ਹੋ ਜਾਏਗੀ ਜੀ ਹੁਣ ਕੁੜੀ ਜਲਦੀ।
ਤੇ ਵਧੀਆ ਐਜੂਕੇਟਡ ਹੈ ਜੀ ਕੁੜੀ, ਵਧੀਆ ਕੁਆਲੀਫਿਕੇਸ਼ਨ ਹੈ ਕੁੜੀ ਦੀ ਤੇ ਕੁੜੀ ਦਾ ਰੰਗ ਪੂਰਾ ਫੇਅਰ ਹੈ, ਗੁੱਡ ਲੁਕਿੰਗ ਹੈ, ਸਮਾਰਟ ਹੈ ਜੀ, ਹਨਾ। ਤੇ ਉਹਨਾਂ ਨੂੰ ਜੱਟ ਸਿੱਖ ਪਰਿਵਾਰ ਦਾ ਮੁੰਡਾ ਹੀ ਚਾਹੀਦਾ ਜੀ, ਅਦਰ ਕਾਸਟ 'ਚ ਨਹੀਂ ਉਹਨਾਂ ਨੇ ਕਰਨਾ। ਜੱਟ ਸਿੱਖ ਪਰਿਵਾਰ ਦਾ ਮੁੰਡਾ ਹੋਵੇ ਜੀ, ਜਿਹਦੀ ਏਜ ਤੁਹਾਨੂੰ ਮੈਂ ਦੱਸ ਹੀ ਦਿੱਤੀ, ਕਮ ਸੇ ਕਮ ਜਾਂ ਤੀਹ ਹੋਵੇ ਜਾਂ ਤੀਹ ਪਲੱਸ, ਇਕੱਤੀ ਬੱਤੀ ਇੱਥੋਂ ਤੱਕ ਹੋਵੇ, ਜ਼ਿਆਦਾ ਵੀ ਏਜ ਨਾ ਹੋਵੇ ਜੀ, ਜਿੱਦਾਂ ਕਿ ਪੈਂਤੀ ਛੱਤੀ ਹੈ ਨਾ ਜਾਂ ਅਠੱਤੀ ਇੱਥੋਂ ਤੱਕ ਏਜ ਨਾ ਹੋਵੇ ਜੀ, ਹੈ ਨਾ, ਕਿਉਂਕਿ ਜ਼ਿਆਦਾ ਏਜ ਆਪਾਂ ਨੂੰ ਵੀ ਪਤਾ ਹੈ ਕਿ ਦੋ ਤਿੰਨ ਸਾਲ ਦਾ ਜਾਂ ਚਾਰ ਸਾਲ ਦਾ ਫਰਕ ਤਾਂ ਚੱਲ ਜਾਂਦਾ ਹੈ, ਜ਼ਿਆਦਾ ਫਰਕ ਦੇ ਵਿੱਚ ਫਿਰ ਨਹੀਂ ਮੰਨਦੇ ਜੀ ਉਹਨਾਂ ਦੇ ਘਰ ਦੇ। ਤੇ ਫਿਰ ਤੁਸੀਂ ਸਾਨੂੰ ਕਹਿੰਦੇ ਹੋ ਕਿ ਤੁਸੀਂ ਕੋਈ ਰਿਪਲਾਈ ਦੇ ਦਿੰਦੇ ਹੈ ਨਾ, ਬਸ ਇਹੀ ਰਿਪਲਾਈ ਦਾ ਰੀਜ਼ਨ ਹੁੰਦਾ ਹੈ। ਤੇ ਬਾਕੀ ਜੀ ਤੁਹਾਨੂੰ ਦੱਸਦਾ ਕਿ ਕੁੜੀ ਆਸਟ੍ਰੇਲੀਆ ਦੇ ਵਿੱਚ ਹੈ, ਹੈ ਨਾ, ਹਾਈਟ ਪੰਜ ਫੁੱਟ ਇੱਕ ਇੰਚ ਹੈ ਜੀ ਤੇ ਏਜ ਸਤਾਈ ਅਠਾਈ ਸਾਲ ਦੇ ਨੀਅਰ ਹੈ, ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ, ਹੈ ਨਾ। ਬਾਕੀ ਤੁਸੀਂ ਜਦੋਂ ਵੀ ਮੇਰੇ ਨਾਲ ਗੱਲ ਕਰਨੀ ਹੁੰਦੀ ਹੈ ਜੀ, ਆਪਣਾ ਫੁੱਲ ਬਾਇਓਡਾਟਾ ਜ਼ਰੂਰ ਮੈਂਸ਼ਨ ਕਰ ਦਿਆ ਕਰੋ ਜੀ ਕਮੈਂਟ ਦੇ ਵਿੱਚ, ਕਿਉਂਕਿ ਤੁਸੀਂ ਬਾਇਓਡਾਟਾ ਨਹੀਂ ਨਾ ਮੈਂਸ਼ਨ ਕਰ ਦੇਗੇ ਤੇ ਬਾਇਓਡਾਟਾ ਨਾ ਮੈਂਸ਼ਨ ਕਰਨ ਦਾ ਇਹੀ ਰੀਜ਼ਨ ਹੋ ਜਾਂਦਾ ਹੈ ਜੀ, ਫਿਰ ਮੈਨੂੰ ਰਿਪਲਾਈ ਕਰਨਾ ਦਿੱਕਤ ਆ ਜਾਂਦੀ ਹੈ, ਹੈ ਨਾ। ਜੇ ਤੁਹਾਡਾ ਬਾਇਓਡਾਟਾ ਫੁੱਲ ਮੇਰੇ ਕੋਲ ਹੋਵੇ ਤਾਂ ਮੈਂ ਤੁਹਾਡੇ ਨਾਲ, ਹੈ ਨਾ, ਰਿਪਲਾਈ ਵੀ ਉਸੇ ਟਾਈਮ ਹੀ ਕਰ ਲਵਾਂ। ਬਾਕੀ ਜੀ ਜਿਨ੍ਹਾਂ ਨੂੰ ਆ ਮੇਰੇ ਨਾਲ ਗੱਲ ਕਰਨੀ ਹੈ ਜਿਨ੍ਹਾਂ ਨੇ, ਹੈ ਨਾ, ਸਿਰਫ ਹਾਂਜੀ ਜਾਂ ਹੈਲੋ ਜਾਂ ਇਕੱਲਾ ਕੰਟੈਕਟ ਨੰਬਰ ਨਾ ਲਿਖਿਆ ਕਰੋ, ਪਹਿਲਾਂ ਤਾਂ ਫੁੱਲ ਬਾਇਓਡਾਟਾ ਲਿਖਿਆ ਕਰੋ ਜੀ, ਹੈ ਨਾ। ਜਦੋਂ ਤੁਹਾਡਾ ਫੁੱਲ ਬਾਇਓਡਾਟਾ ਆਪਣੇ ਕੋਲੇ ਹੋਏਗਾ, ਹੈ ਨਾ, ਤਾਂ ਉਹਦਾ ਮਤਲਬ ਇਹੀ ਹੋਏਗਾ ਕਿ ਮੈਨੂੰ ਵੀ ਤੁਹਾਡੇ ਨਾਲ ਕੰਟੈਕਟ ਕਰਨ ਦੇ ਵਿੱਚ ਆਸਾਨੀ ਹੋ ਜਾਏਗੀ ਜੀ, ਹੈ ਨਾ। ਆਪਣਾ ਫੁੱਲ ਬਾਇਓਡਾਟਾ ਲਿਖ ਦਿਓ, ਨਾਲ ਤੁਸੀਂ ਆਪਣਾ ਕੰਟੈਕਟ ਨੰਬਰ ਜਿਹੜੀ ਭਾਸ਼ਾ ਦੇ ਵਿੱਚ ਤੁਸੀਂ ਆਪਣਾ ਬਾਇਓਡਾਟਾ ਲਿਖ ਰਹੇ ਹੋ, ਏ ਬੀ ਸੀ ਦੇ ਵਿੱਚ ਯਾਨੀ ਕਿ, ਹੈ ਨਾ, ਤੇ ਉਸੇ ਭਾਸ਼ਾ ਦੇ ਵਿੱਚ ਆਪਣਾ ਕੰਟੈਕਟ ਨੰਬਰ ਲਿਖਿਆ ਕਰੋ, ਕਿਉਂਕਿ ਤੁਸੀਂ ਜਦੋਂ ਵਨ ਟੂ ਥ੍ਰੀ ਦੇ ਵਿੱਚ, ਹੈ ਨਾ, ਆਪਣਾ ਕੰਟੈਕਟ ਨੰਬਰ ਲਿਖਦੇ ਹੋ, ਮੇਰੇ ਕੋਲੇ ਨਹੀਂ ਪਹੁੰਚਦਾ ਜੀ, ਹੈ ਨਾ। ਪਤਾ ਨਹੀਂ YouTube ਵੱਲੋਂ ਕੁਛ ਹੋ ਜਾਂਦਾ ਹੈ, ਹਾਈਡ ਕਰ ਦਿੰਦੇ ਆ ਜਾਂ ਕੁਛ ਇੱਦਾਂ ਹੈ, ਨਾ, ਤਾਂ ਮੈਨੂੰ ਬਹੁਤ ਇੱਦਾਂ ਦੇ ਮੈਸੇਜ ਆਉਂਦੇ ਆ, ਕਹਿ ਦਿੰਦੇ ਆ ਹਾਂਜੀ ਇਸ ਨੰਬਰ 'ਤੇ ਕੰਟੈਕਟ ਕਰ ਲਿਓ, ਬਟ ਤੁਸੀਂ ਕਹਿ ਦਿੰਦੇ ਹੋ ਕਿ ਇਸ ਨੰਬਰ 'ਤੇ ਕੰਟੈਕਟ ਕਰ ਲਿਓ, ਉਹ ਨੰਬਰ ਹੀ ਮੇਰੇ ਤੱਕ ਨਹੀਂ ਪਹੁੰਚਦਾ ਜੀ। ਤੇ ਜਦੋਂ ਆਪਣੇ ਕੋਲੇ ਨੰਬਰ ਨਹੀਂ ਹੋਏਗਾ ਤਾਂ ਫਿਰ ਆਪਾਂ ਕਿੱਦਾਂ ਗੱਲ ਕਰ ਸਕਦੇ ਆ, ਹੈ ਨਾ। ਤੇ ਇਸ ਕਰਕੇ ਨਾ ਤੁਸੀਂ ਆਪਣਾ ਜੋ ਵੀ ਹੁੰਦਾ, ਜੇ ਤੁਸੀਂ ਪੰਜਾਬੀ ਦੇ ਵਿੱਚ ਮੇਰੇ ਨਾਲ ਗੱਲ ਕਰਦੇ ਹੋ, ਪੰਜਾਬੀ ਦੇ ਵਿੱਚ ਜਿੱਦਾਂ ਕਿ ਪੰਜ ਆਪਾਂ ਲਿਖਦੇ ਆ, ਹੈ ਨਾ, ਪੱਪੇ ਨੂੰ ਟਿੱਪੀ ਜੱਜਾ ਪੰਜ, ਜਿਵੇਂ ਛੱਛੇ ਨਾਲ ਛੇ, ਜਾਂ ਇੱਦਾਂ ਤੁਸੀਂ ਇੱਦਾਂ ਵੀ ਲਿਖ ਕੇ ਮੈਨੂੰ ਸੈਂਡ ਕਰ ਸਕਦੇ ਹੋ, ਜਿਹਦੇ ਨਾਲ ਮੈਨੂੰ ਆਸਾਨੀ ਹੋ ਜਾਊਗੀ। ਮੈਂ ਨੰਬਰ ਉਹ ਪੂਰਾ ਰੀਡ ਕਰਕੇ ਕਾਪੀ 'ਤੇ ਲਿਖ ਕੇ ਫਿਰ ਮੈਂ ਤੁਹਾਡੇ ਨਾਲ ਕੰਟੈਕਟ ਕਰ ਲਾਂਗੀ, ਜੇ ਮੈਨੂੰ ਤੁਹਾਡਾ ਡਾਟਾ ਸਿਲੈਕਟ ਹੋਏਗਾ ਤਾਂ। ਪਹਿਲਾਂ ਤਾਂ ਗੱਲ ਇਹ ਹੈ ਜੀ, ਹੈ ਨਾ, ਕਿ ਤੁਸੀਂ ਡਾਟਾ ਆਪਣਾ ਪੂਰਾ ਫੁੱਲ ਲਿਖਿਆ ਕਰੋ ਜੀ, ਕਿਉਂਕਿ ਕਮੈਂਟਾਂ ਦੇ ਵਿੱਚ ਬਾਰ-ਬਾਰ ਇੱਕ ਗੱਲ ਪੁੱਛਣੀ ਮੈਨੂੰ ਵੀ ਔਖਾ ਲੱਗੇਗਾ। ਆਪਣਾ ਜਿੱਦਾਂ ਕਿ ਫੁੱਲ ਨੇਮ ਲਿਖ ਦਿਆ ਕਰੋ, ਫੁੱਲ ਡੇਟ ਆਫ ਬਰਥ ਲਿਖ ਦਿਆ ਕਰੋ, ਆਪਣੀ ਹਾਈਟ ਲਿਖ ਦਿਆ ਕਰੋ, ਤੁਹਾਡੀ ਜੋਬ ਕੀ ਹੈ, ਕਿੰਨੀ ਪੈਲੀ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਹੈ ਨਾ, ਅਤੇ ਨਾਲ ਕੰਟੈਕਟ ਨੰਬਰ, ਇਹ ਚੀਜ਼ਾਂ ਜ਼ਰੂਰ ਲਿਖਿਆ ਕਰੋ ਜੀ, ਜਿਨ੍ਹਾਂ ਦੇ ਨਾਲ ਕੰਟੈਕਟ ਕਰਨ ਦੇ ਵਿੱਚ ਆਸਾਨੀ ਹੋ ਸਕੇ, ਹੈ ਨਾ। ਤੁਹਾਨੂੰ ਵੀ ਕੋਈ ਦਿੱਕਤ ਨਾ ਆਵੇ ਤੇ ਮੈਨੂੰ ਵੀ ਕੋਈ ਦਿੱਕਤ ਨਾ ਆਵੇ ਜੀ ਉਹਦੇ ਵਿੱਚ। ਸੋ ਬਾਕੀ ਜੀ ਇਹ ਗੱਲ ਹੈ, ਹੈ ਨਾ, ਬਾਕੀ ਬਹੁਤ ਇੱਦਾਂ ਦੇ ਮੈਸੇਜ ਆ ਆ ਜਾਂਦੇ ਆ, ਹੈ ਨਾ, ਜੋ ਸਿਰਫ hello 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 ਲਿਖੀ ਜਾਂਦੇ। ਤੁਹਾਨੂੰ ਵੀ ਪਤਾ ਕਿ ਇਹ YouTube ਹੈ ਜੀ, ਨਾ ਕਿ ਇਹ ਇੰਸਟਾ ਹੈ ਵੀ ਮੈਂ ਤੁਹਾਨੂੰ ਇਨਬਾਕਸ ਦੇ ਵਿੱਚ ਮੈਸੇਜ ਕਰ ਦੇਵਾਂਗੀ ਜਾਂ ਕੋਈ ਫੇਸਬੁੱਕ ਹੈ ਜੋ ਕਿ ਮੈਂ ਮੈਸੇਂਜਰ ਦੇ ਵਿੱਚ ਮੈਸੇਜ ਕਰ ਦੇਵਾਂਗੀ। ਇਹ ਹੈਗਾ ਹੈ ਜੀ YouTube। YouTube 'ਤੇ ਹੈਲੋ ਹਾਏ ਦੇ ਵਿੱਚ ਨਹੀਂ ਕੁਝ ਪਤਾ ਚੱਲਦਾ ਕਿ ਤੁਸੀਂ ਕਿੱਥੋਂ ਦੇ ਹੋ, ਹੈ ਨਾ। ਨਾ ਮੈਂ ਤੁਹਾਡੀ ਪ੍ਰੋਫਾਈਲ ਖੋਲ੍ਹ ਕੇ ਦੇਖ ਸਕਦੀ ਹਾਂ ਵੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਜਾਂ ਕਿੱਦਾਂ, ਹੈ ਨਾ। ਕੁਛ ਵੀ ਇੱਦਾਂ ਦਾ ਕੁਛ ਨਹੀਂ ਕਰ ਸਕਦੇ ਜੀ ਆਪਾਂ, ਹੈ ਨਾ। ਸੋ ਇਸ ਕਰਕੇ ਫਾਈਨਲੀ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਆਪਣਾ ਫੁੱਲ ਬਾਇਓਡਾਟਾ ਲਿਖਿਆ ਕਰੋ, ਨਾਲ ਕੰਟੈਕਟ ਨੰਬਰ ਲਿਖਿਆ ਕਰੋ ਜੀ, ਹੈ ਨਾ। ਅਤੇ ਬਾਕੀ ਜੋ ਅੱਜ ਮੈਂ ਡਾਟਾ ਪਾਇਆ ਹੈ ਜੀ, ਇਹਨਾਂ ਨੂੰ ਸੱਤ ਅੱਠ ਕਿੱਲੇ ਪੈਲੀ ਮੁੰਡੇ ਨੂੰ ਆਉਂਦੀ ਹੋਵੇ, ਹੈ ਨਾ, ਇੱਦਾਂ ਦਾ ਮੁੰਡਾ ਚਾਹੀਦਾ ਹੈ ਜੀ। ਅਤੇ ਕਿਉਂਕਿ ਕਿੱਲਾ ਡੇਢ ਕਿੱਲੇ ਨੂੰ ਸ਼ਾਇਦ ਮੈਨੂੰ ਨਹੀਂ ਲੱਗਦਾ ਕਿ ਇਹ ਮੰਨਣਗੇ ਜਾਂ ਦੋ ਕਿੱਲੇ ਵਾਲਿਆਂ ਨੂੰ, ਹੈ ਨਾ। ਅਤੇ ਬਾਕੀ ਆਪਣੇ ਕੋਲੇ ਹੋਰ ਹੈਗੀਆਂ ਨੇ ਜੀ ਜੱਟਾਂ ਦੀਆਂ ਕੁੜੀਆਂ, ਜੇ ਕਿਸੇ ਕੋਲੇ ਘੱਟ ਪੈਲੀ ਵੀ ਹੈਗੀ ਹੈ, ਜਿੱਦਾਂ ਕਿ ਡਾਈਵੋਰਸ ਹੋਇਆ ਹੋਵੇ ਕਿਸੇ ਵੀਰ ਦਾ, ਹੈ ਨਾ, ਤਾਂ ਤਾਂ ਵੀ ਆਪਾਂ ਉਹਨਾਂ ਦੇ ਰਿਸ਼ਤੇ ਵੀ ਕਰਵਾਵਾਂਗੇ ਜੀ। ਅਤੇ ਬਸ ਦਿੱਕਤ ਇਹੀ ਹੁੰਦੀ ਹੈ ਜੀ, ਹੈ ਨਾ। ਅਤੇ ਆਪਣਾ ਫੁੱਲ ਬਾਇਓਡਾਟਾ ਲਿਖਣਾ ਨਾ ਭੁੱਲਿਆ ਕਰੋ, ਕਿਉਂਕਿ ਫੁੱਲ ਬਾਇਓਡਾਟਾ ਜਦੋਂ ਤੁਸੀਂ ਨਹੀਂ ਲਿਖਦੇ ਤਾਂ ਉਹ ਸਮਝ ਹੀ ਨਹੀਂ ਆਉਂਦੀ ਕਿ ਅਸੀਂ ਕੀ ਗੱਲ ਕਰੀਏ ਜਾਂ ਕੀ ਨਾ ਗੱਲ ਕਰੀਏ, ਹੈ ਨਾ। ਸੋ ਪਲੀਜ਼ ਫੁੱਲ ਬਾਇਓਡਾਟਾ ਜ਼ਰੂਰ ਲਿਖਿਆ ਕਰੋ ਜੀ। ਅਤੇ ਬਾਕੀ ਜੀ ਦੱਸ ਦਿਆ ਕਰੋ ਕਿ ਵੀਡੀਓ ਕਿੱਥੋਂ ਤੱਕ ਜਾ ਰਹੀ ਹੈ ਅਤੇ ਤੁਸੀਂ ਕਿੱਥੋਂ ਕਿੱਥੋਂ ਬਿਲੋਂਗ ਕਰਦੇ ਹੋ, ਹੈ ਨਾ। ਅਤੇ ਵੀਡੀਓ ਨੂੰ ਨਾ ਐਂਡ ਤੱਕ ਦੇਖਿਆ ਕਰੋ ਜੀ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਜੀ। ਤੁਸੀਂ ਵੀਡੀਓ ਦੇਖ ਜ਼ਰੂਰ ਲੈਂਦੇ ਹੋ, ਹੈ ਨਾ, ਵਿਊ ਤਾਂ ਬਹੁਤ ਆ ਜਾਂਦੇ ਆ ਜੀ, ਬਟ ਇਹ ਹੈ ਕਿ ਜਿਸ ਅਕੋਰਡਿੰਗ ਵਿਊ ਹੁੰਦੇ ਉਸ ਅਕੋਰਡਿੰਗ ਲਾਈਕ ਨਹੀਂ ਹੁੰਦੇ ਜੀ। ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਇੱਕ ਲਾਈਕ ਦੇ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਾ ਹੁੰਦਾ, ਹੈ ਨਾ। ਲਾਈਕ ਜ਼ਰੂਰ ਕਰ ਦਿਆ ਕਰੋ ਜੀ ਵੀਡੀਓ ਨੂੰ, ਕਿਉਂਕਿ ਦੇਖੋ ਇਹ ਚੈਨਲ ਲੋਕਾਂ ਦੇ ਭਲੇ ਲਈ ਬਣਾਇਆ ਹੋਇਆ ਹੈ ਜੀ। ਆਪਾਂ ਕੋਈ ਇੱਦਾਂ ਦਾ ਨਹੀਂ ਹੈਗਾ ਕਿ ਕੋਈ ਆਪਾਂ ਫੇਕ ਕੰਮ ਕਰਦੇ ਹਾਂ, ਜਿਹੜਾ ਵੀ ਹੈਗਾ ਜੀ ਓਰੀਜਨਲ ਹੈ, ਹੈ ਨਾ, ਸਾਰਾ ਕੁਛ। ਅਤੇ ਸੋ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਦੇ ਵਿੱਚ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਹੈ ਨਾ, ਇਹ ਜ਼ਰੂਰ ਦੱਸ ਦਿਆ ਕਰੋ, ਤਾਂ ਕਿ ਆਪਾਂ ਨੂੰ ਵੀ ਤੁਹਾਡੇ ਨਾਲ ਜੁੜਨ ਦੇ ਵਿੱਚ ਆਸਾਨੀ ਹੋ ਸਕੇ ਅਤੇ ਇਹ ਪਤਾ ਚੱਲ ਸਕੇ ਕਿ ਵੀਡੀਓ ਕਿੱਥੋਂ ਕਿੱਥੋਂ ਤੱਕ ਪਹੁੰਚ ਰਹੀ ਹੈ, ਹੈ ਨਾ। ਉੱਥੋਂ ਤੱਕ ਆਪਾਂ ਰਿਸ਼ਤੇ ਜ਼ਰੂਰ ਕਰਵਾਵਾਂਗੇ ਜੀ, ਚਾਹੇ ਕੋਈ ਦੂਰ ਦਾ ਹੋਵੇ ਚਾਹੇ ਨੇੜ ਦਾ ਹੋਵੇ। ਆਪਣੀ ਪਹੁੰਚ ਜਿੱਥੋਂ ਤੱਕ ਵੀ ਹੋਈ ਜੀ, ਆਪਣੇ ਕੋਲੇ ਬਹੁਤ ਦੂਰ ਦੂਰ ਕੁੜੀਆਂ ਦੇ ਡਾਟੇ ਵੀ ਆਏ ਹੋਏ ਆ, ਜਿੱਦਾਂ ਕਿ ਬਠਿੰਡਾ, ਸੰਗਰੂਰ, ਪਟਿਆਲਾ, ਕੁਰੂਕਸ਼ੇਤਰ, ਦਿੱਲੀ, ਇੱਥੋਂ ਤੱਕ ਦੇ ਡਾਟੇ ਵੀ ਹੈਗੇ ਆ ਜੀ ਕੁੜੀਆਂ ਦੇ। ਅਤੇ ਤੁਸੀਂ ਜਿੱਥੋਂ ਵੀ ਹੋ ਜਿੱਥੋਂ ਵੀ ਹੋ, ਜਿੱਦਾਂ ਕਿ ਮੈਂ ਮੋਗੇ ਤੋਂ ਬਿਲੋਂਗ ਕਰਦੀ ਹਾਂ, ਜੇ ਮੋਗੇ ਦੇ ਨੀਅਰ ਵਾਲੇ ਰਿਸ਼ਤੇ ਹੈਗੇ ਆ ਤਾਂ ਜ਼ਰੂਰ ਕੰਟੈਕਟ ਕਰਿਓ।
ਤੇ ਡਾਟਾ ਲਿਖਣਾ ਨਾ ਭੁੱਲਿਆ ਕਰੋ ਜੀ, ਨਾਲ ਕੰਟੈਕਟ ਨੰਬਰ ਲਿਖਣਾ ਨਾ ਭੁੱਲਿਆ ਕਰੋ, ਜਿਹਦੇ ਨਾਲ ਆਪਾਂ ਤੁਹਾਡੇ ਨਾਲ ਜੁੜ ਸਕੀਏ ਜੀ, ਹਨਾ। ਵੀਡੀਓ ਨੂੰ ਲਾਸਟ ਤੱਕ ਦੇਖਦੇ ਹੋਏ ਨਾਲ ਦੀ ਨਾਲ ਹੀ ਸ਼ੇਅਰ ਕਰ ਦਿਆ ਕਰੋ। ਸ਼ੇਅਰ ਕਿੱਦਾਂ ਕਰਨੀ ਹੈ ਜੀ, ਹਨਾ? ਤੁਸੀਂ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਪਾ ਦਿਆ ਕਰੋ, ਇੰਸਟਾਗ੍ਰਾਮ ਅਕਾਊਂਟ ਤੇ ਪਾਇਆ ਕਰੋ ਜੀ ਵੱਧ ਤੋਂ ਵੱਧ, ਹਨਾ। ਤੇ ਆਪਣੀ ਫੇਸਬੁੱਕ ਤੇ ਸ਼ੇਅਰ ਕਰ ਦਿਆ ਕਰੋ। ਤੁਸੀਂ ਆਪਣਾ ਸਟੇਟਸ ਲਗਾ ਸਕਦੇ ਹੋ, ਸਟੋਰੀ ਲਗਾ ਸਕਦੇ ਹੋ, ਜਿਵੇਂ ਕਿ ਮੀਨਸ, ਹਨਾ। ਤੇ ਉਹ ਤੁਸੀਂ ਸਟੋਰੀ ਵੀ ਕਿਸ ਤਰ੍ਹਾਂ ਲਗਾਉਣੀ ਹੈ ਜੀ? ਸਟੋਰੀ ਵੀ ਤੁਸੀਂ ਇਸ YouTube ਤੋਂ ਹੀ ਸਿੱਧੀ ਸ਼ੇਅਰ ਕਰਨੀ ਹੈ, ਕਿਉਂਕਿ ਜੇ ਕਾਪੀ ਕਰਕੇ, ਹੈ ਨਾ, ਪੇਸਟ ਕਰਕੇ ਕਰੋਗੇ ਤਾਂ ਕਾਪੀ ਦੇ ਵਿੱਚ ਲਿੰਕ ਕਦੀ ਕਦੀ ਨਹੀਂ ਖੁੱਲਦਾ ਹੁੰਦਾ ਜੀ। ਸਟੋਰੀ ਵੀ ਤੁਸੀਂ ਇੱਥੋਂ ਸ਼ੇਅਰ ਕਰਕੇ ਹੀ ਲਗਾਉਣੀ ਹੈ, ਜਿਹਦੇ ਨਾਲ ਜੇ ਕਿਸੇ ਨੂੰ ਰਿਸ਼ਤੇ ਦੀ ਨੀਡ ਹੈ ਤਾਂ ਉਹਨਾਂ ਦਾ ਭਲਾ ਤੁਹਾਡੇ ਥਰੂ ਹੋ ਸਕੇ ਜੀ, ਹੈ ਨਾ, ਉਹ ਮੇਰੇ ਨਾਲ ਗੱਲ ਕਰ ਸਕਣ। ਤਾਂ ਚਲੋ ਅਗਲਾ ਇਹ ਕਹੇ ਕਿ ਸਾਨੂੰ ਉਹਨਾਂ ਨੇ ਦੱਸਿਆ ਸੀ ਕਿ ਆਪਣਾ ਰਿਸ਼ਤਾ ਕਰਵਾਉਣ ਦੇ ਵਿੱਚ ਆਸਾਨੀ ਹੋ ਗਈ ਜੀ, ਹੈ ਨਾ। ਤਾਂ ਸੋ ਪਲੀਜ਼ ਤੁਸੀਂ ਵੱਧ ਤੋਂ ਵੱਧ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਇਸ ਵੀਡੀਓ ਨੂੰ। ਤੇ ਆਪਣੇ ਕੋਲੇ ਕਾਫੀ ਰਿਸ਼ਤੇ ਪੈਂਡਿੰਗ ਵੀ ਪਏ ਹੋਏ ਨੇ, ਹਨਾ, ਜਿਨ੍ਹਾਂ ਦੇ ਮੈਂ ਪਹਿਲਾਂ ਵੀ ਡਾਟੇ ਪਾਏ ਸੀਗੇ ਜੀ। ਤੇ ਇਸ ਕਰਕੇ ਜਲਦੀ ਤੋਂ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਹਨਾ, ਤੇ ਮੇਰੇ ਨਾਲ ਜੁੜੇ ਰਹੋ। ਆਪਾਂ ਨੈਕਸਟ ਵੀਡੀਓ ਵਲੌਗ ਦੇ ਵਿੱਚ ਬਿਲਕੁਲ ਜ਼ਰੂਰ ਜਲਦੀ ਤੋਂ ਜਲਦੀ ਮਿਲਾਂਗੇ ਜੀ। ਧੰਨਵਾਦ ਜੀ।